ਤੁਸੀਂ ਪੰਜਾਬ ਦੀ ਹੱਦ ਤੇ ਆ ਕੇ ਬੈਠੇ ਹੋ ਜਿੱਥੇ ਸਾਡੇ ਹੱਕ, ਜਿਹੜੇ ਫੰਡਾਮੈਂਟਲ ਰਾਈਟਸ ਆ, ਜਿਹੜੇ ਮੂਲ ਅਧਿਕਾਰ ਆ ਸਾਡੇ, ਉਹ ਮੁੱਕ ਜਾਂਦੇ ਆ, ਇੱਥੇ ਆ ਕੇ ਮੁੱਕ ਜਾਂਦੇ ਆ। ਐਦੂੰ ਬਾਅਦ ਲੋ ਹਰਿਆਣੇ ਵਾਲੇ ਸਾਨੂੰ ਉਹ ਮੈਨੂੰ ਲੱਗਦਾ ਕਿਲੋਮੀਟਰ ਨਹੀਂ ਟੱਪਣ ਦਿੰਦੇ। ਲੜਾਈ ਦਿੱਲੀ ਨਾਲ ਆ, ਦਿੱਲੀ ਸਾਡੀ ਕਦੇ ਸਕੀ ਨਹੀਂ ਹੋ ਸਕਦੀ। ਸਾਨੂੰ ਮੰਗਾਂ ਤੇ ਹੀ ਰੱਖਿਆ ਉਹਨਾਂ ਨੇ, ਮੰਗਾਂ ਤੋਂ ਜੇ ਮੰਗਾਂ ਦੇਤੀਆਂ ਉਹਨਾਂ ਨੂੰ ਪਤਾ ਕੱਲ ਨੂੰ ਇਹ ਹੱਕਾਂ ਦੀ ਗੱਲ ਕਰਨਗੇ, ਸਾਨੂੰ ਹੱਕਾਂ ਤੇ ਜਾਣ ਹੀ ਨਹੀਂ ਦਿੱਤਾ। ਘੁਮਾ ਫਿਰਾ ਕੇ ਇਹਨਾਂ ਨੇ ਉਹ ਚਾਕੂ ਖਰਬੂਜੇ ਤੇ ਡਿੱਗੇ ਆ, ਖਰਬੂਜਾ ਚਾਕੂ ਤੇ ਕੱਟਣਾ ਖਰਬੂਜੇ ਨੇ ਹੀ ਆ, ਕੱਟਣਾ ਅਸੀਂ ਆ। ਜਦੋਂ ਤੱਕ ਅਸੀਂ ਆਪਦੀ ਖੁਦਮੁਖਤਿਆਰੀ ਲਈ ਨਹੀਂ ਲੜਦੇ, ਜਦੋਂ ਤੱਕ, ਹੁਣ ਅੰਗਰੇਜ਼ੀ ਚ ਇਹਨੂੰ ਕਹਿੰਦੇ ਆ ਸੈਂਟਰ ਸਟੇਟ ਰਿਲੇਸ਼ਨਸ਼ਿਪ, ਜਦੋਂ ਤੱਕ ਸੈਂਟਰ ਸਟੇਟ ਰਿਲੇਸ਼ਨਸ਼ਿਪ ਨੂੰ ਰੀਡਿਫਾਈਨ ਨਹੀਂ ਕਰਦੇ, ਜੇ ਉਦੋਂ ਤੱਕ ਅਸੀਂ ਕਹੀਏ ਕਿਸਾਨੀ ਦਾ ਭਲਾ ਹੋ ਜੂ ਜਾਂ ਸਾਡੇ ਆਹ ਪੁਲਿਸ ਵਾਲੇ ਬਾਈ ਬੈਠੇ ਆ ਇੱਥੇ ਇਹਨਾਂ ਦਾ ਭਲਾ ਹੋ ਜੂ, ਜਾਂ ਅਸੀਂ ਕਹੀਏ ਵੀ ਸਾਡੀ ਸਿੱਖਿਆ ਦਾ ਭਲਾ ਹੋ ਜੂ, ਅਸੀਂ ਜੋ ਸਕੂਲਾਂ ਕਾਲਜਾਂ 'ਚ ਪੜ੍ਹਾਉਣੇ ਆ, ਜਾਂ ਪੰਜਾਬ ਕੋਈ ਆਪਦੀ ਪਾਲਿਸੀ ਘੜ ਲੂਗਾ, ਜਾਂ ਸਾਡੇ ਨਸ਼ਿਆਂ 'ਚ ਕੁਛ ਸੋਧ ਹੋ ਜੂਗੀ ਵੀ ਇੱਥੇ ਨਸ਼ੇ ਖਤਮ ਹੋ ਜਾਣਗੇ, ਜਾਂ ਪ੍ਰਵਾਸ ਰੁਕ ਜੂਗਾ, ਜਾਂ ਹੋਰ ਬੇਰੁਜ਼ਗਾਰੀ ਖਤਮ ਹੋ ਜੂਗੀ, ਇਹ ਹੋ ਹੀ ਨਹੀਂ ਸਕਦਾ। ਸੋ ਐਡਾ ਵੱਡਾ ਅੰਦੋਲਨ, ਲੋਕ ਨਾਲ ਖੜੇ ਆ, ਅਸੀਂ ਖੁਦ ਮੁਖਤਿਆਰੀ ਕੁਛ ਹੱਦ ਤੱਕ ਹੀ ਲੈ ਲਈਏ। ਮੈਂ ਇਹ ਨਹੀਂ ਕਹਿੰਦਾ ਜਮਾਂ ਹੀ ਖੁਦ ਮੁਖਤਿਆਰੀ, ਹਰ ਹਰ ਖਿੱਤੇ 'ਚ ਸਾਡੇ ਕੋਲੇ ਖੁਦ ਮੁਖਤਿਆਰੀ ਹੋਵੇ, ਚਲੋ ਉਹ ਇੱਕ ਲੰਬੀ ਸਟਰਗਲ ਆ। ਦੇਖੋ ਇੱਕ ਗੱਲ ਹੋਰ ਸਮਝਣ ਦੀ ਜ਼ਰੂਰਤ ਆ, ਜਿਹੜੀ ਲੜਾਈ ਆਪਾਂ ਲੜ ਰਹੇ ਆ ਇਹ ਪੋਲੀਟੀਕਲ ਸਟ੍ਰਾਈਕ ਸਟਰਗਲ ਆ, ਇਹ ਰਾਜਸੀ ਸਟਰਗਲ ਆ। ਜੇ ਇਸ ਗੱਲ ਨੂੰ, ਬੇਸਿਕ ਗੱਲ ਨੂੰ ਨਹੀਂ ਸਮਝਦੇ ਵੀ ਇਹ ਰਾਜਸੀ ਸਟਰਗਲ ਆ, ਤਾਂ ਅਸੀਂ ਫਿਰ ਲੜਾਈ ਨੂੰ ਹੀ ਨਹੀਂ ਸਮਝ ਪਾ ਰਹੇ। ਜੇ ਅਸੀਂ ਇਹ ਸਮਝਦੇ ਹਾਂ ਵੀ ਇਹ ਕਿਸਾਨੀ ਦਾ ਮਸਲਾ ਜਾਂ ਐਮ ਐਸ ਪੀ ਤੱਕ ਹੀ ਅਸੀਂ ਲਿਮਿਟਡ ਆ, ਐਮ ਐਸ ਪੀ ਤਾਂ ਸਾਡੇ ਕੋਲੇ ਪਹਿਲਾਂ ਵੀ ਹੁੰਦੀ ਸੀ, ਪਰ ਖੁਦਕੁਸ਼ੀਆਂ ਉਸੇ ਐਮ ਐਸ ਪੀ ਨੇ ਹੀ ਦਿੱਤੀਆਂ ਨਾ, ਕਰਜ਼ੇ ਉਸ ਐਮ ਐਸ ਪੀ ਨੇ ਹੀ ਦਿੱਤੇ ਆ ਨਾ। ਸਾਡਾ ਕਿਸਾਨਾਂ ਦਾ ਜੋ ਅੱਜ ਹਾਲ ਆ ਪਿੰਡਾਂ 'ਚ ਜਾ ਕੇ ਦੇਖ ਲਈਏ, ਉਸੇ ਐਮ ਐਸ ਪੀ ਨੇ ਹੀ ਸਾਨੂੰ ਦਿੱਤਾ। ਸੋ ਤਿਹੱਤਰ ਸਾਲਾਂ 'ਚ ਹਜੇ ਤੱਕ ਅਸੀਂ ਕੋਈ ਖੇਤੀਬਾੜੀ ਦਾ ਮਾਡਲ ਜਿਹੜਾ ਕਿਸਾਨਾਂ ਲਈ, ਮਜ਼ਦੂਰਾਂ ਲਈ ਲਾਹੇਵੰਦ ਹੋਵੇ, ਚੰਗਾ ਹੋਵੇ, ਹਜੇ ਲੈ ਕੇ ਲੈ ਹੀ ਨਹੀਂ ਸਕੇ। ਤਿਹੱਤਰ ਸਾਲ ਹੋ ਗਏ, ਇੱਕ ਪੂਰੀ ਕਿਸਾਨਾਂ ਦੀ ਪੀੜ੍ਹੀ ਖਤਮ ਹੋ ਗਈ ਲੜਦੇ ਲੜਦੇ। ਮੁੜ ਕੇ ਜਿਹੜੇ ਆਗੂ ਆ ਸਾਡੇ ਬੈਠੇ ਜਥੇਬੰਦੀਆਂ ਦੇ, ਕਿਸਾਨ ਜਥੇਬੰਦੀਆਂ ਦੇ, ਇਹ ਲੜਦੇ ਲੜਦੇ ਬਿਰਧ ਹੋ ਗਏ। ਜੇ ਹਜੇ ਵੀ ਅਸੀਂ ਮੰਗਾਂ ਤੇ ਹੀ ਲੜਦੇ ਰਹਾਂਗੇ ਤਾਂ ਅਗਲੀ ਆਉਣ ਵਾਲੀ ਪੀੜ੍ਹੀ ਨੇ ਵੀ ਬਿਰਧ ਹੋ ਜਾਣਾ ਤੇ ਅਸੀਂ ਮੰਗਾਂ ਤੇ ਹੀ ਰਹਿਣਾ ਜਾਂ ਰਿਆਇਤਾਂ ਤੇ ਹੀ ਰਹਿਣਾ। ਤੇ ਸੰਘਰਸ਼ ਨੂੰ ਕਮਜ਼ੋਰ ਕਰਨਾ ਹੋਵੇ ਉਦੋਂ ਜਾਂ ਤਾਂ ਕਾਨੂੰਨੀ ਲੜਾਈ ਇੰਨੀ ਧਰ ਧੱਕ ਦਿਓ, ਜਾਂ ਇਹਨਾਂ ਦਾ ਟੀਚਾ ਜਿਹੜਾ ਮਿਥਿਆ ਹੋਇਆ ਉਹ ਤੋਂ ਭਟਕਾ ਦਿਓ। ਅਸੀਂ ਲੱਗੇ ਆ ਹੱਕਾਂ ਨੂੰ ਮੰਗਣ, ਅਸੀਂ ਆਹ ਬਿੱਲਾਂ ਦੀਆਂ ਸੋਧਾਂ ਤੇ ਰਹਿ ਜਾਂਗੇ। ਤੇ ਕਿਸਾਨ ਜਥੇਬੰਦੀਆਂ ਅੱਜ ਬੈਠੀਆਂ ਕਿਉਂਕਿ ਉਹਨਾਂ ਨੂੰ ਵੀ ਪਤਾ ਵੀ ਸੈਂਟਰ ਨਾਲ ਕਿਵੇਂ ਲੜਾਂਗੇ ਯਾਰ, ਇਹ ਤਾਂ ਲੰਬੀ ਲੜਾਈ ਆ, ਪਰ ਲੜਨਾ ਤਾਂ ਪੈਣਾ ਹੀ ਆ ਨਾ। ਜੇ ਅੱਜ ਨਾ ਲੜੇ ਤਾਂ ਕੱਲ੍ਹ ਲੜਨਾ ਪੈਣਾ, ਕੱਲ੍ਹ ਨਹੀਂ ਤਾਂ ਪਰਸੋਂ ਲੜਨਾ ਪੈਣਾ। ਜਦੋਂ ਤੱਕ ਉਸ ਗੱਲ ਤੇ ਅਸੀਂ ਨਹੀਂ ਆਉਂਦੇ, ਜਦੋਂ ਤੱਕ ਅਸੀਂ ਸੈਂਟਰ ਸਟੇਟ ਰਿਲੇਸ਼ਨਸ਼ਿਪ ਨੂੰ ਰੀਡਿਫਾਈਨ ਨਹੀਂ ਕਰਦੇ, ਉਦੋਂ ਤੱਕ ਜੇ ਅਸੀਂ ਕਹੀਏ ਸਾਡੇ ਮਸਲੇ ਹੱਲ ਹੋ ਜਾਣਗੇ ਜਾਂ ਪੰਜਾਬ ਦਾ ਭਲਾ ਹੋ ਜਾਊਗਾ, ਉਹ ਨਹੀਂ ਹੋ ਸਕਦਾ।